Knitting creation time ਦੇਖਣ ਵਾਲੇ ਸਾਰੇ ਮੇਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਜਿਹੜੀ ਸਕੀਵੀ ਬਣਾਈ ਹੈ, ਇਹਨੂੰ ਸ਼ੇਅਰ ਕਰਨ ਲੱਗੀ ਹਾਂ। ਬਹੁਤ ਹੀ ਸੁੰਦਰ ਸਕੀਵੀ ਆਪਣੀ ਬਣ ਕੇ ਤਿਆਰ ਹੋਈ ਆ। ਇਹਦਾ ਮੇਜਰਮੈਂਟ ਜਿਹੜਾ ਮੈਂ ਤੁਹਾਨੂੰ ਦੱਸੂਗੀ, ਤੇ ਚੈਨਲ ਦੇ ਨਾਲ ਤੁਸੀਂ ਬਣੇ ਰਹੋ, ਵੀਡੀਓ ਨੂੰ ਪੂਰਾ ਵੇਖਿਓ, ਸਕਿਪ ਨਾ ਕਰਿਓ, ਤਾਂ ਜੋ ਤੁਹਾਨੂੰ ਇੱਕ ਇੱਕ ਗੱਲ ਦੀ ਸਮਝ ਆ ਸਕੇ। ਚੈਨਲ ਤੇ ਜੇਕਰ ਪਹਿਲੀ ਵਾਰ ਵੀਡੀਓ ਵੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਤਾਂ ਜੋ ਅੱਗੇ ਆਉਣ ਵਾਲੀ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰਿਆ ਕਰੋ। ਤੇ ਇਹ ਆਪਾਂ ਸਕੀਵੀ ਜਿਹੜੀ ਬਣਾਈ ਆ, ਇਹਦੇ ਆਪਾਂ ਪੰਜਾਹ ਜੋੜ ਲਏ ਆ। ਜੇ ਤੁਸੀਂ ਇਸ ਤੋਂ ਛੋਟੀ ਸਕੀਵੀ ਬਣਾਉਣੀ ਹੋਵੇ, ਇਹ ਆਪਣੀ ਸਕੀਵੀ ਜਿਹੜੀ ਹੈ ਐਕਸਲ ਅਤੇ ਡਬਲ ਐਕਸਲ ਸਾਈਜ਼ ਨੂੰ ਬਹੁਤ ਵਧੀਆ ਆਰਾਮ ਦੇ ਨਾਲ ਆ ਜਾਊਗੀ। ਜੇ ਤੁਸੀਂ ਇਸ ਤੋਂ ਛੋਟੀ ਸਕੀਵੀ ਬਣਾਉਣੀ ਹੋਵੇ ਤਾਂ ਤੁਸੀਂ ਇਹਦੇ ਪੰਤਾਲੀ ਜੋੜ ਲੈਣੇ ਆ। ਜਿਹੜੀ ਮੈਂ ਇਸ ਤੋਂ ਪਹਿਲਾਂ ਇਹ ਸਕੀਵੀ ਬਣਾਈ ਸੀ, ਉਹਦੇ ਮੈਂ ਪੰਤਾਲੀ ਜੋੜ ਲਏ ਸੀ ਤੇ ਇਹ ਮੈਂ ਪੰਜਾਹ ਜੋੜ ਲੈ ਕੇ ਜਿਹੜੀ ਉਹ ਬਣਾਈ ਆ। ਸੇਮ ਹੀ ਆਪਾਂ ਉਹ ਡਿਜ਼ਾਈਨ ਪਹਿਲੀ ਵਾਲੀ ਸਕੀਵੀ ਵਾਲਾ ਹੀ ਇਹਦਾ ਬਣਾਇਆ ਹੋਇਆ ਏ, ਤੇ ਬਸ ਇਹਨੂੰ ਆਪਾਂ ਥੋੜ੍ਹੀ ਜਿਹੀ ਉਹਦੇ ਨਾਲੋਂ ਵੱਡਾ ਸਾਈਜ਼ ਇਹਦਾ ਬਣਾਇਆ। ਪੰਜਾਹ ਜੋੜ ਲਏ ਆ ਮੈਂ ਤੇ ਦੋ ਉਲਟੇ ਦੋ ਸਿੱਧਿਆਂ ਦਾ ਇਸ ਤਰ੍ਹਾਂ ਇਹਦਾ ਮੈਂ ਬਾਰਡਰ ਬਣਾਇਆ। ਬਾਰਡਰ ਦੀ ਆਪਣੀ ਲੰਬਾਈ ਹੈਗੀ ਆ ਜੀ ਪੰਜ ਇੰਚ। ਉਸ ਤੋਂ ਬਾਅਦ ਆਪਾਂ ਪੰਜਾਹ ਜੋੜ ਲਏ ਸੀ ਬਾਰਡਰ ਤੋਂ ਤੇ ਪੰਜਾਹ ਜੋੜ ਤੋਂ ਹੀ ਉੱਪਰ ਆਪਾਂ ਡਿਜ਼ਾਈਨ ਕੰਟੀਨਿਊ ਕੀਤਾ ਇਹਦਾ। ਸਿਰਫ ਇੱਕ ਕੁੰਡਾ ਆਪਾਂ ਇਹਦਾ ਵਧਾਇਆ ਡਿਜ਼ਾਈਨ ਨੂੰ ਇਕੁਅਲ ਕਰਨ ਵਾਸਤੇ, ਠੀਕ ਹੈ ਜੀ। ਤੇ ਇਹ ਆਪਾਂ ਪੰਜ ਇੰਚ ਬਾਰਡਰ ਬਣਾਇਆ ਇਹਦਾ ਤੇ ਪੰਜ ਇੰਚ ਹੀ ਆਪਾਂ ਇਹਦੀ ਆਰਮ ਹੋਲ ਤੱਕ ਜਿਹੜੀ ਆ ਉਹ ਇਹਦੀ ਲੰਬਾਈ ਰੱਖੀ ਹੋਈ ਹੈ। ਟੋਟਲ ਆਪਣੀ ਲੈਂਥ ਹੋ ਗਈ ਜੀ ਦਸ ਇੰਚ। ਦਸ ਇੰਚ ਆਪਾਂ ਲੈਂਥ ਬਣਾਉਣ ਤੋਂ ਬਾਅਦ ਫਿਰ ਇਹਦੀ ਆਰਮ ਹੋਲ ਦੀ ਕਟਿੰਗ ਕੀਤੀ ਆ। ਪੰਜ, ਚਾਰ, ਤਿੰਨ, ਦੋ ਤੇ ਬਾਅਦ ਵਿੱਚ ਇੱਕ, ਇਸ ਤਰ੍ਹਾਂ ਆਪਾਂ ਇਹਦੀ ਜਿਹੜੀ ਆਰਮ ਹੋਲ ਦੀ ਕਟਿੰਗ ਜਿਹੜੀ ਉਹ ਕੀਤੀ ਹੋਈ ਆ। ਜਦੋਂ ਆਰਮ ਹੋਲ ਦੀ ਕਟਿੰਗ ਖਤਮ ਹੋਈ ਆਪਣੀ, ਉਸ ਤੋਂ ਤੁਰੰਤ ਬਾਅਦ ਆਪਾਂ ਨੇ ਇਹਦਾ ਜਿਹੜਾ ਗਲਾ ਜਿਹੜਾ ਉਹਦੀ ਕਟਿੰਗ ਕੀਤੀ ਆ। ਗਲੇ ਦੀ ਕਟਿੰਗ ਆਪਾਂ ਇਹਦੀ ਕਰਨੀ ਆ, ਜਿੰਨੇ ਆਪਣੇ ਕੋਲ ਕੁੰਡੇ ਹੋਣ ਸਿਲਾਈ ਦੇ ਉੱਪਰ ਤੇ ਉਹਨਾਂ ਨੂੰ ਆਪਾਂ ਹਾਫ ਹਾਫ ਕਰ ਲੈਣਾ। ਹਾਫ ਹਾਫ ਕਰਨ ਤੋਂ ਬਾਅਦ ਵਿੱਚੋਂ ਆਪਾਂ ਨੇ ਚੌਦਾਂ ਕੁੰਡੇ ਜਿਹੜੇ ਇਹਦੇ ਇੱਕ ਸਾਰ ਬੰਦ ਕਰਨੇ ਆ, ਠੀਕ ਹੈ ਜੀ। ਸੱਤ ਕੁੰਡੇ ਇੱਧਰਲੀ ਸਾਈਡ ਵਾਲੇ ਔਰ ਸੱਤ ਇੱਧਰ ਦੀ ਸਾਈਡ ਵਾਲੇ, ਚੌਦਾਂ ਕੁੰਡੇ ਆਪਾਂ ਬੰਦ ਕਰਕੇ, ਜਿਸ ਤਰ੍ਹਾਂ ਆਪਾਂ ਇੱਧਰੋਂ ਆਪਣੀ ਕਟਿੰਗ ਖਤਮ ਹੋਈ ਤੇ ਇੱਧਰੋਂ ਆਪਾਂ ਸਿਲਾਈ ਦੇ ਉੱਪਰ ਆਪਣਾ ਡਿਜ਼ਾਈਨ ਕੋਈ ਵੀ, ਜੇ ਤੁਸੀਂ ਇਹ ਪਾਉਣਾ ਆ ਇਹ ਜਾਂ ਹੋਰ ਵੀ ਕੋਈ ਵੀ ਡਿਜ਼ਾਈਨ ਤੁਹਾਡਾ ਹੋਵੇ, ਤਾਂ ਤੁਸੀਂ ਸਿਲਾਈ ਦੇ ਉੱਪਰ ਇਸ ਤਰ੍ਹਾਂ ਬੁਣਦੇ ਆਉਣਾ ਵਾ ਤੇ ਵਿਚਕਾਰੋਂ ਆਪਣੇ ਸੱਤ ਕੁੰਡੇ ਤੇ ਸੱਤ ਕੁੰਡੇ ਇੱਧਰਲੇ ਪਾਸੇ ਤੋਂ ਹਾਫ ਹਾਫ ਕੀਤੇ ਆਪਾਂ, ਸੱਤ ਸੱਤ ਕੁੰਡੇ ਲੈ ਲੈਣੇ ਆ ਤੇ ਚੌਦਾਂ ਕੁੰਡੇ ਜਿਹੜੇ ਇੱਥੋਂ ਬੰਦ ਕਰ ਜਾਣੇ ਆ। ਚੌਦਾਂ ਕੁੰਡੇ ਬੰਦ ਕਰਨ ਤੋਂ ਬਾਅਦ ਆਪਾਂ ਇੱਧਰਲੀ ਸਾਈਡ 'ਤੇ ਆਪਾਂ ਬੁਣਦੇ ਚਲੇ ਜਾਣਾ ਤੇ ਜਦੋਂ ਆਪਾਂ ਇੱਧਰੋਂ ਉਲਟੀ ਸਾਈਡ ਤੋਂ ਵਾਪਸ ਆਉਣਾ ਤੇ ਫਿਰ ਆਪਾਂ ਇੱਥੋਂ ਹੀ ਆਪਾਂ ਵਾਪਸ ਇਸ ਤਰ੍ਹਾਂ ਆਪਾਂ ਇੰਨਾ ਹੀ ਆਪਾਂ ਜਿਹੜਾ ਪੋਰਸ਼ਨ ਆ ਉਹ ਜਿਹੜਾ ਰਿਪੀਟ ਕਰਨਾ, ਠੀਕ ਹੈ। ਫਿਰ ਆਪਾਂ ਇੱਥੋਂ ਜਦੋਂ ਦੂਜੀ ਵਾਰ ਇੱਥੋਂ ਜਦੋਂ ਆਪਾਂ ਚੌਦਾਂ ਕੁੰਡੇ ਘਟਾਉਣ ਤੋਂ ਬਾਅਦ ਉਲਟੀ ਸਿਲਾਈ ਬਣਾ ਕੇ ਆਪਾਂ ਜਦੋਂ ਇੱਥੇ ਵਾਪਸ ਆਏ ਤੇ ਬਾਅਦ ਵਿੱਚ ਆਪਾਂ ਤਿੰਨ ਕੁੰਡੇ ਸਿੱਧੀ ਸਿਲਾਈ ਤੇ ਬੰਦ ਕਰਾਂਗੇ ਇੱਥੇ, ਤਾਂ ਜੋ ਆਪਣੇ ਗਲੇ ਨੂੰ ਪ੍ਰੋਪਰ ਗੁਲਾਈ ਦੀ ਸ਼ੇਪ ਜਿਹੜੀ ਉਹ ਇਸ ਤਰ੍ਹਾਂ ਗੋਲ ਗਲਾ ਬਣ ਕੇ ਤੁਹਾਡਾ ਤਿਆਰ ਹੋਊਗਾ। ਫਿਰ ਫਿਰ ਆਪਾਂ ਨੇ ਤਿੰਨ ਕੁੰਡੇ ਇੱਥੋਂ ਜਿਹੜੇ ਉਹ ਬੰਦ ਕਰਨੇ ਆ। ਤਿੰਨ ਕੁੰਡੇ ਬੰਦ ਕਰਕੇ ਫਿਰ ਆਪਾਂ ਸਿਲਾਈ ਨੂੰ ਇੱਧਰ ਕੰਟੀਨਿਊ ਕਰਨਾ, ਉਲਟੀ ਸਿਲਾਈ ਤੋਂ ਫਿਰ ਆਪਾਂ ਵਾਪਸ ਆਉਣਾ, ਫਿਰ ਆਪਾਂ ਨੇ ਦੋ ਕੁੰਡੇ ਇੱਥੋਂ ਬੰਦ ਕਰਨੇ ਆ। ਫਿਰ ਆਪਾਂ ਇਸ ਤਰ੍ਹਾਂ ਸਿੱਧੀ ਸਿਲਾਈ ਆਪਣਾ ਡਿਜ਼ਾਈਨ ਪਾਉਂਦੇ ਹੋਏ ਆਉਣਾ, ਵਾਪਸ ਉਲਟੀ ਸਿਲਾਈ ਆਉਣਾ ਤੇ ਫਿਰ ਆਪਾਂ ਇੱਕ ਕੁੰਡਾ ਬੰਦ ਕਰਨਾ ਤੇ ਫਿਰ ਆਪਾਂ ਇਸ ਤਰ੍ਹਾਂ ਵਾਪਸ ਆਪਾਂ ਬਾਅਦ ਵਿੱਚ ਆਪਣੇ ਇਹ ਮੈਂ ਜਦੋਂ ਇੱਥੇ ਆਰਮ ਹੋਲ ਦੇ ਜਿਹੜੇ ਆ ਉਹ ਕੁੰਡੇ ਰੱਖੇ ਆ ਜੀ ਵੀਹ, ਦਸ ਜੋੜ ਵੀਹ ਕੁੰਡੇ। ਜਦੋਂ ਵੀਹ ਕੁੰਡੇ ਮੇਰੇ ਬਚ ਗਏ ਤੇ ਉਦੋਂ ਮੈਂ ਇੱਥੋਂ ਘਟਾਉਣਾ ਜਿਹੜਾ ਉਹ ਬੰਦ ਕਰ ਦਿੱਤਾ। ਫਿਰ ਮੈਂ ਇਸ ਤਰ੍ਹਾਂ ਸਿੰਪਲ ਹੀ ਇੰਨਾ ਜਿਹੜਾ ਪੋਰਸ਼ਨ ਇਹਦਾ ਬਣਾਇਆ ਹੋਇਆ ਹੈ, ਠੀਕ ਹੈ ਜੀ। ਇਹ ਵੇਖੋ ਆਪਣੀ ਇੱਥੋਂ ਫਲੀ ਤੋਂ ਪਤਾ ਲੱਗ ਰਿਹਾ ਨਾ ਕਿ ਆਪਣੀ ਕਟਿੰਗ ਜਿਹੜੀ ਇੱਥੋਂ ਤਾਈਂ ਹੋਈ ਹੈ ਤੇ ਇੰਨੀ ਆਪਾਂ ਜਿਹੜੀ ਆ ਉਹ ਪਲੇਨ ਹੀ ਆਪਾਂ ਉੱਪਰ ਜਿਹੜੇ ਵੀਹ ਕੁੰਡੇ ਆਪਣੇ ਬਚ ਗਏ ਤੇ ਵੀਹ ਕੁੰਡਿਆਂ ਨੂੰ ਕੰਟੀਨਿਊ ਉੱਪਰ ਆਪਾਂ ਕੀਤਾ ਹੋਇਆ ਹੈ, ਠੀਕ ਹੈ। ਇਸੇ ਤਰ੍ਹਾਂ ਆਪਣਾ ਇਹ ਪੋਰਸ਼ਨ ਬਣਨ ਤੋਂ ਬਾਅਦ ਇਹ ਆਪਣੀ ਜਿਹੜੀ ਮੋਢੇ ਦੀ ਆਪਣੀ ਜਿਹੜੀ ਲੰਬਾਈ ਆ ਉਹ ਨੌ ਇੰਚ ਤਕਰੀਬਨ ਮੋਢਾ ਆਪਣਾ ਬਣਿਆ ਹੋਇਆ ਹੈ ਤੇ ਫਿਰ ਆਪਾਂ ਨੇ ਇਹਨੂੰ ਬੰਦ ਕਰ ਦਿੱਤਾ ਹੈ, ਠੀਕ ਹੈ ਜੀ। ਤੇ ਇੱਧਰ ਵੀ ਆਪਾਂ ਮੁੜ ਕੇ ਜਿਹੜਾ ਇੱਧਰਲੀ ਸਾਈਡ ਆ ਇਹ ਵੀ ਆਪਾਂ ਇਸੇ ਤਰ੍ਹਾਂ ਹੀ ਜਿਹੜਾ ਬਣਾਉਣਾ ਵਾ। ਇੱਧਰੋਂ ਵੀ ਆਪਾਂ ਇਸੇ ਤਰ੍ਹਾਂ ਹੀ ਤਿੰਨ, ਦੋ ਤੇ ਫਿਰ ਇੱਕ ਇੱਕ ਕੁੰਡਾ ਘਟਾਉਂਦੇ ਜਾਣਾ ਜਦੋਂ ਆਪਣੇ ਵੀਹ ਕੁੰਡੇ ਬਚ ਗਏ। ਤੇ ਜੇ ਤੁਸੀਂ ਇਸ ਤੋਂ ਛੋਟੇ ਆਪਾਂ ਮਤਲਬ ਚਾਲੀ ਜੋੜ ਲੈ ਕੇ ਆਪਾਂ ਸਕੀਵੀ ਦੇ ਚੱਲੇ ਆ ਤੇ ਫਿਰ ਤੁਸੀਂ ਇੱਥੇ ਆਪਣੇ ਜਿਹੜੇ ਆ ਦੋ ਚਾਰ ਕੁੰਡੇ ਘੱਟ ਵੀ ਰੱਖ ਸਕਦੇ ਹੋ ਆਰਮ ਹੋਲ ਤੇ, ਕਿਉਂਕਿ ਫਿਰ ਆਪਣਾ ਇੱਥੋਂ ਜਿਹੜੀ ਉਹ ਇਹ ਵਾਲਾ ਸ਼ੋਲਡਰ ਆ ਉਹ ਤੁਹਾਡਾ ਘੱਟ ਬਣੂਗਾ, ਠੀਕ ਹੈ। ਤੇ ਬੈਕ ਸਾਈਡ ਤੋਂ ਆਪਾਂ ਵੇਖੋ ਇਹ ਆਪਾਂ ਪੂਰਾ ਹੀ ਜਿਹੜਾ ਗਲੇ ਦੀ ਕਟਿੰਗ ਨਹੀਂ ਇਹਦੀ ਕੀਤੀ ਹੋਈ। ਇਹ ਮੈਂ ਜਿੰਨਾਂ ਵਾਸਤੇ ਸਕੀਵੀ ਬਣਾਈ ਉਹਨਾਂ ਨੇ ਕਿਹਾ ਕਿ ਸਾਨੂੰ ਪਿੱਛੋਂ ਜਿਹੜਾ ਡੀਪ ਗਲਾ ਨਹੀਂ ਚਾਹੀਦਾ ਬੈਕ ਸਾਈਡ ਤੋਂ, ਤੇ ਬੈਕ ਸਾਈਡ ਤੋਂ ਮੈਂ ਜਿਹੜਾ ਉਹ ਪੂਰਾ ਹੀ ਗਲਾ ਬਣਾਇਆ ਹੋਇਆ ਹੈ। ਤੇ ਹੁਣ ਆਪਾਂ ਗੱਲ ਕਰਾਂਗੇ ਇਹਦੀ ਬਾਂਹ ਬਾਰੇ। ਬਾਂਹ ਦੇ ਮੈਂ ਵੇਖੋ ਬਾਂਹ ਵਾਸਤੇ ਮੈਂ ਲਏ ਆ ਜੀ ਪੱਚੀ ਜੋੜ, ਤੇ ਪੱਚੀ ਜੋੜ ਲੈ ਕੇ ਉਸੇ ਤਰ੍ਹਾਂ ਹੀ ਆਪਾਂ ਜਿਸ ਤਰ੍ਹਾਂ ਆਪਣਾ ਨੀਚੇ ਤੋਂ ਬਾਰਡਰ ਬਣਾਇਆ ਹੋਇਆ, ਦੋ ਉਲਟੇ ਦੋ ਸਿੱਧਿਆਂ ਦਾ ਬਾਰਡਰ ਬਣਾਇਆ ਆਪਾਂ, ਚਾਰ ਇੰਚ ਬਾਰਡਰ ਬਣਾਇਆ ਬਾਂਹ ਦਾ ਆਪਾਂ ਨੇ। ਤੇ ਫਿਰ ਆਪਾਂ ਉੱਪਰੋਂ ਇਹਦਾ ਇਸ ਤਰ੍ਹਾਂ ਹਰ ਸ ਛੇਵੀਂ ਸਿਲਾਈ ਜਿਹੜਾ ਉਹ ਇੱਕ ਇੱਕ ਕੁੰਡਾ ਆਪਾਂ ਇੱਥੋਂ ਜਿਹੜਾ ਵਧਾਉਂਦੇ ਜਾਣਾ। ਤੇ ਜਦੋਂ ਆਪਣਾ ਇਹ ਆਪਣਾ ਜਿਹੜਾ ਪੰਜ ਛੇ ਇੰਚ ਬਣ ਗਿਆ, ਉਸ ਤੋਂ ਬਾਅਦ ਆਪਾਂ ਹਰ ਚੌਥੀ ਸਿਲਾਈ ਜਿਹੜਾ ਉਹ ਇੱਕ ਇੱਕ ਕੁੰਡਾ ਜਿਹੜਾ ਉਹ ਵਧਾਉਂਦੇ ਜਾਣਾ। ਤੇ ਇਹਦੀ ਮੈਂ ਬਾਂਹ ਦੀ ਲੰਬਾਈ ਜਿਹੜੀ ਲਈ ਆ ਉਹ ਮੇਰੀ ਬਣ ਗਈ ਆ ਜੀ ਇੱਕ ਟੋਟਲ ਹੈਗੀ ਆਰਮ ਹੋਲ ਤੱਕ ਇੱਕੀ ਇੰਚ, ਕਿਉਂਕਿ ਮੈਂ ਜਿਹਦੇ ਵਾਸਤੇ ਸਕੀਵੀ ਬਣਾ ਰਹੀ ਹਾਂ ਉਹ ਲੜਕੀ ਦੀ ਬਾਂਹ ਤਕਰੀਬਨ ਲੰਬਾਈ ਦੇ ਵਿੱਚ ਆ। ਤੁਸੀਂ ਆਪਣੀ ਮੇਜਰਮੈਂਟ ਕਰ ਲੈਣਾ ਬਾਂਹ ਦਾ, ਜੇ ਕੋਈ ਬਾਂਹ ਦਾ ਇੱਕ ਅੱਧੇ ਇੰਚ ਦਾ ਜਿਹੜਾ ਛੋਟੀ ਜਾਂ ਵੱਡੀ ਕਰਨੀ ਹੋਈ ਤਾਂ ਉਹ ਤੁਸੀਂ ਆਪਣੇ ਹਿਸਾਬ ਨਾਲ ਕਰ ਸਕਦੇ ਹੋ ਜੀ।
ਤੇ ਇਹ ਮੈਂ ਉੱਪਰੋਂ ਆਰਮ ਹੋਲ ਤੋਂ ਉੱਪਰ ਜਿਹੜੇ ਉਹ ਜੋੜ ਲਏ, ਨੀਚੇ ਤੋਂ ਆਪਾਂ ਪੱਚੀ ਜੋੜ ਤੋਂ ਚੱਲੇ ਸੀ ਤੇ ਉੱਪਰ ਆਪਣੇ ਪੰਜਾਹ ਜੋੜ ਹੋ ਗਏ ਆ, ਸੌ ਕੁੰਡਾ। ਠੀਕ ਹੈ ਜੀ, ਤਾਂ ਜੋ ਆਪਣੀ ਇੱਥੇ ਜਿਹੜੀ ਫਿਟਿੰਗ ਆ ਵਧੀਆ ਆ ਸਕੇ ਮੋਢੇ ਦੇ ਨਾਲ। ਤੇ ਇਸ ਤਰ੍ਹਾਂ ਆਪਣੇ ਵੇਖੋ ਜੀ, ਇਹ ਗਲੇ ਦੇ ਉੱਪਰ ਮੈਂ ਬੀਡਿੰਗ ਕੀਤੀ ਆ, ਬਹੁਤ ਹੀ ਗੁਲਾਈ ਦੇ ਵਿੱਚ ਆਪਣਾ ਗਲਾ ਬਣ ਕੇ ਤਿਆਰ ਹੋਇਆ ਏ। ਤੇ ਨੀਚੇ ਘੇਰੇ ਦੇ ਉੱਪਰ ਵੀ ਆਪਾਂ ਇਸ ਤਰ੍ਹਾਂ ਬੀਡਿੰਗ ਕਰ ਦਿੱਤੀ, ਬਹੁਤ ਹੀ ਸੋਹਣੀ ਸਕੀਵੀ ਜਿਹੜੀ ਬਣ ਕੇ ਤਿਆਰ ਹੋਈ ਆ। ਤੇ ਤੁਸੀਂ ਦੱਸਿਓ ਕਿ ਤੁਹਾਨੂੰ ਇਹ ਕਿਹੋ ਜਿਹੀ ਲੱਗੀ ਸਕੀਵੀ। ਤੇ ਚੈਨਲ ਦੇ ਨਾਲ ਬਣੇ ਰਹੋ। ਧੰਨਵਾਦ ਜੀ।